ਨੂੰ ਦਬਾ ਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਲੈ ਕੇ ਆਏ ਹਾਂ ਜਗਤਜੀਤ ਕੰਪਨੀ ਦੀ ਮਸ਼ੀਨ ਵਿਕਾਊ ਹੈ। ਮਾਡਲ ਹੈ ਦੋ ਹਜ਼ਾਰ ਅਠਾਰਾਂ, ਰੇਟ ਮੰਗਿਆ ਕਿਸਾਨ ਵੀਰ ਨੇ ਦੋ ਲੱਖ ਪੈਂਤੀ ਹਜ਼ਾਰ। ਏਰੀਆ ਜੀ ਕੁੱਤੀਵਾਲ ਖੁਰਦ, ਮੌੜ ਮੰਡੀ। ਜਗਤਜੀਤ ਕੰਪਨੀ ਦੀ ਮਸ਼ੀਨ ਵਿਕਾਊ ਹੈ ਜੀ। ਮਾਡਲ ਹੈ ਦੋ ਹਜ਼ਾਰ ਅਠਾਰਾਂ, ਰੇਟ ਮੰਗਿਆ ਦੋ ਪੈਂਤੀ, ਪਿੰਡ ਹੈ ਜੀ ਕੁੱਤੀਵਾਲ ਖੁਰਦ, ਮੌੜ ਮੰਡੀ। ਨੰਬਰ ਹੈ ਜੀ ਇਕਿਆਸੀ ਨੌ ਸੌ ਅਠਾਸੀ ਜ਼ੀਰੋ ਤਰਵੰਜਾ ਦਸ, ਇਕਿਆਸੀ ਨੌ ਸੌ ਅਠਾਸੀ ਜ਼ੀਰੋ ਤਰਵੰਜਾ ਦਸ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਮਸ਼ੀਨ ਖਰੀਦ ਸਕਦੇ ਹੋ। ਅੱਗੇ ਜੀ ਕੇ ਐਸ ਦੀ ਤੂੜੀ ਵਾਲੀ ਮਸ਼ੀਨ ਵਿਕਾਊ ਹੈ। ਮਾਡਲ ਹੈ ਜੀ ਦੋ ਹਜ਼ਾਰ ਬਾਰਾਂ, ਰੇਟ ਮੰਗਿਆ ਕਿਸਾਨ ਵੀਰ ਨੇ ਇੱਕ ਲੱਖ, ਟਾਇਰ ਚਾਲੀ ਪੈਸੇ ਪਏ ਹੈ। ਏਰੀਆ ਜੀ ਪਿੰਡ ਝਿੜੀ ਸਿਰਸਾ। ਕੇ ਐਸ ਦੀ ਤੂੜੀ ਵਾਲੀ ਮਸ਼ੀਨ ਵਿਕਾਊ ਹੈ। ਮਾਡਲ ਹੈ ਦੋ ਹਜ਼ਾਰ ਬਾਰਾਂ, ਟਾਇਰ ਚਾਲੀ ਪੈਸੇ ਪਏ ਹੈ, ਪਿੰਡ ਹੈ ਜੀ ਝਿੜੀ ਸਿਰਸਾ। ਨੰਬਰ ਹੈ ਜੀ ਕਿਸਾਨ ਵੀਰ ਦਾ ਛਿਆਨਵੇਂ ਸੱਤ ਸੌ ਚੌਦਾਂ ਇਕਹੱਤਰ ਛੇ ਸੌ ਅਠਤਾਲੀ, ਛਿਆਨਵੇਂ ਸੱਤ ਸੌ ਚੌਦਾਂ ਇਕਹੱਤਰ ਛੇ ਸੌ ਅਠਤਾਲੀ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ ਮਸ਼ੀਨ ਖਰੀਦ ਸਕਦੇ ਹੋ ਜੀ। ਜਿਹੜੇ ਵੀਰ ਸਾਡੇ ਚੈਨਲ ਨੂੰ ਜੋ ਸਬਸਕ੍ਰਾਈਬ ਕਰ ਰਹੇ ਅਤੇ ਸਾਡੇ ਚੈਨਲ ਦੇ ਨਾਲ ਜੁੜ ਰਹੇ ਹੈ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅੱਗੇ ਜੀ modifi ford, ਮਾਡਲ ਹੈ ਉੱਨੀ ਸੌ ਛਿਆਸੀ, ਪੰਜਾਬ ਦਾ ਨੰਬਰ ਹੈ ਜੀ, ਟਾਇਰ ਗੁਡੀਅਰ ਦੇ ਨਾਲ ਦੇ। Modifi ford ਮਾਡਲ ਹੈ ਜੀ ਉੱਨੀ ਸੌ ਛਿਆਸੀ, ਪੰਜਾਬ ਨੰਬਰ, ਟਾਇਰ ਗੁਡੀਅਰ ਦੇ ਨਵੇਂ, ਰੇਟ ਹੈ ਜੀ ਦੋ ਪੱਚੀ, ਏਰੀਆ ਬਟਾਲਾ। Modifi ford ਮਾਡਲ ਉੱਨੀ ਸੌ ਛਿਆਸੀ, ਪੰਜਾਬ ਨੰਬਰ ਹੈ, ਟਾਇਰ ਗੁਡੀਅਰ ਦੇ ਨਵੇਂ, ਰੇਟ ਹੈ ਜੀ ਦੋ ਲੱਖ ਪੱਚੀ ਹਜ਼ਾਰ। ਏਰੀਆ ਕਿਸਾਨ ਵੀਰ ਦਾ ਬਟਾਲਾ। ਕਿਸਾਨ ਵੀਰ ਦਾ ਨੰਬਰ ਹੈ ਪਚਾਨਵੇਂ ਨੌ ਸੌ ਵੀਹ ਸਤਾਰਾਂ ਡਬਲ ਜ਼ੀਰੋ ਦੋ, ਪਚਾਨਵੇਂ ਨੌ ਸੌ ਵੀਹ ਸਤਾਰਾਂ ਡਬਲ ਜ਼ੀਰੋ ਦੋ। ਤੁਸੀਂ ਇਸ ਨੰਬਰ 'ਤੇ ਫੋਨ ਕਰਕੇ tractor ਖਰੀਦ ਸਕਦੇ ਹੋ। add kraon lyi sada whatsup number ਹੈ ਜੀ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ, ਜੋ ਕਿ ਸਕਰੀਨ ਦੇ ਜਮਾਂ ਥੱਲੇ ਖੱਟੇ ਅਕਸ਼ਰਾਂ ਸ਼ੋਅ ਹੋ ਰਿਹਾ। ਉਸ ਨੰਬਰ 'ਤੇ ਤੁਸੀਂ ਪੰਜ ਅਤੇ ਸੱਤ ਫੁੱਟ ਮਾਈ ਤੇ ਡਿਟੇਲ ਲਿਖ ਕੇ ਭੇਜ ਸਕਦੇ ਹੋ। add ਕਰਵਾਉਣ ਦਾ ਕੋਈ ਖਰਚਾ ਨਹੀਂ। ਅੱਗੇ ਜੀ preet combine, ਮਾਡਲ ਦੋ ਹਜ਼ਾਰ ਤੇਰਾਂ, ਰੇਟ ਮੰਗਿਆ ਕਿਸਾਨ ਵੀਰ ਨੇ ਗਿਆਰਾਂ ਲੱਖ ਅੱਸੀ ਹਜ਼ਾਰ, ਦੋ ਹਜ਼ਾਰ ਘੰਟੇ ਲੋਕਲ ਚੱਲੀ ਹੋਈ ਹੈ, ਸਾਰੀ ਰਿਪੇਅਰ ਹੋਈ ਹੋਈ ਹੈ।
ਕਿਸਾਨ ਵੀਰ ਦਾ ਨੰਬਰ ਹੈ ਜੀ ਬਾਹਠ ਅੱਠ ਸੌ ਤਿੰਨ ਛਿਆਹਠ ਤਿੰਨ ਸੌ ਚਾਲੀ, ਬਾਹਠ ਅੱਠ ਸੌ ਤਿੰਨ ਛਿਆਹਠ ਤਿੰਨ ਸੌ ਚਾਲੀ। ਤੁਸੀਂ ਇਸ ਨੰਬਰ ਤੇ ਫੋਨ ਕਰਕੇ ਕੰਬਾਇਣ ਖਰੀਦ ਸਕਦੇ ਹੋ ਜੀ। ਚਲਦੀ ਚਲਦੀ ਵੀਡੀਓ ਸ਼ੇਅਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ, ਕਮੈਂਟ ਕਰਕੇ ਸੁਝਾਅ ਜ਼ਰੂਰ ਦਿਆ ਕਰੋ ਜੀ। ਕਈ ਵਾਰੀ ਸਾਥੋਂ ਕੋਈ ਮਿਸਟੇਕ ਹੋ ਜਾਵੇ ਤਾਂ ਅਸੀਂ ਸੁਧਾਰ ਸਕੀਏ। ਅੱਗੇ ਜੀ ਰਜਿੰਦਰਾ ਤੂੜੀ ਵਾਲੀ ਮਸ਼ੀਨ ਵਿਕਾਊ ਹੈ, ਮਾਡਲ ਹੈ ਦੋ ਹਜ਼ਾਰ ਤੇਰਾਂ, ਏਰੀਆ ਜੀ ਚੀਮਾ ਸੰਗਰੂਰ। ਰੇਟ ਮੰਗੇ ਕਿਸਾਨ ਵੀਰ ਨੇ ਇੱਕ ਲੱਖ ਪੱਚੀ ਹਜ਼ਾਰ। ਰਜਿੰਦਰਾ ਦੀ ਤੂੜੀ ਵਾਲੀ ਮਸ਼ੀਨ ਵਿਕਾਊ ਹੈ, ਮਾਡਲ ਹੈ ਜੀ ਦੋ ਹਜ਼ਾਰ ਤੇਰਾਂ, ਏਰੀਆ ਚੀਮਾ ਸੰਗਰੂਰ। ਰੇਟ ਮੰਗੇ ਜੀ ਇੱਕ ਲੱਖ ਪੱਚੀ ਹਜ਼ਾਰ। ਕਿਸਾਨ ਵੀਰ ਦਾ ਨੰਬਰ ਹੈ ਅਠਾਨਵੇਂ ਸੱਤ ਸੌ ਪੈਂਹਠ ਤਰਾਨਵੇਂ ਜ਼ੀਰੋ ਚੁਹੱਤਰ, ਅਠਾਨਵੇਂ ਸੱਤ ਸੌ ਪੈਂਹਠ ਤਰਾਨਵੇਂ ਜ਼ੀਰੋ ਚੁਹੱਤਰ। ਤੁਸੀਂ ਇਸ ਨੰਬਰ ਤੇ ਫੋਨ ਕਰਕੇ ਤੂੜੀ ਵਾਲੀ ਮਸ਼ੀਨ ਖਰੀਦ ਸਕਦੇ ਹੋ ਜੀ। ਐਡ ਕਰਾਉਣ ਦੇ ਲਈ ਸਾਡਾ WhatsApp number ਜਮ੍ਹਾਂ ਵੀਡੀਓ ਦੇ ਥੱਲੇ ਖੱਟੇ ਅਕਸ਼ਰਾਂ 'ਚ ਸ਼ੋਅ ਹੋ ਰਿਹਾ, ਜੋ ਕਿ ਐਡ ਕਰਵਾਉਣ ਦੇ ਲਈ ਹੁੰਦਾ। ਕਈ ਵੀਰ ਭੁਲੇਖੇ ਨਾਲ ਫੋਨ ਲਾ ਲੈਂਦੇ ਆ। ਵੀਰੇ ਡਿਟੇਲ ਚੈੱਕ ਕਰਿਆ ਕਰੋ, ਉਹਦੇ ਵਿੱਚ ਕਿਸਾਨ ਵੀਰ ਦਾ ਨੰਬਰ ਹੁੰਦਾ, ਉਸ 'ਤੇ ਗੱਲਬਾਤ ਕਰਿਆ ਕਰੋ। ਅੱਗੇ ਜੀ ਫੋਰਡ ਛੱਤੀ ਸੌ ਦਸ, ਮਾਡਲ ਹੈ ਉੱਨੀ ਸੌ ਨੱਬੇ, ਟਾਇਰ ਪੰਜਾਹ ਪੈਸੇ ਪਏ ਹੈ, ਏਰੀਆ ਮਲੋਟ। ਰੇਟ ਮੰਗੇ ਕਿਸਾਨ ਵੀਰ ਨੇ ਇੱਕ ਲੱਖ ਚਾਲੀ ਹਜ਼ਾਰ। ਫੋਰਡ ਛੱਤੀ ਸੌ ਦਸ ਵਿਕਾਊ ਹੈ ਜੀ, ਮਾਡਲ ਹੈ ਉੱਨੀ ਸੌ ਨੱਬੇ, ਟਾਇਰ ਪੰਜਾਹ ਪੈਸੇ ਪਏ ਹੈ, ਏਰੀਆ ਜੀ ਮਲੋਟ। ਰੇਟ ਮੰਗਿਆ ਕਿਸਾਨ ਵੀਰ ਨੇ ਇੱਕ ਲੱਖ ਚਾਲੀ ਹਜ਼ਾਰ। ਕਿਸਾਨ ਵੀਰ ਦਾ ਨੰਬਰ ਹੈ ਜੀ ਅਠੱਤਰ ਅੱਠ ਸੌ ਬਾਨਵੇਂ ਛੱਤੀ ਸੱਤ ਸੌ ਅਠਤਾਲੀ, ਅਠੱਤਰ ਅੱਠ ਸੌ ਬਾਨਵੇਂ ਛੱਤੀ ਸੱਤ ਸੌ ਅਠਤਾਲੀ। ਤੁਸੀਂ ਇਸ ਨੰਬਰ ਤੇ ਫੋਨ ਕਰਕੇ tractor ਖਰੀਦ ਸਕਦੇ ਹੋ ਜੀ। ਜਲਦੀ ਜਲਦੀ ਵੀਡੀਓ ਸ਼ੇਅਰ ਕਰਿਓ ਤੇ ਲਾਈਕ ਕਰਿਓ। ਧੰਨਵਾਦ।